ਓਏ
ਗੱਗੀ, ਆ ਕਮਾਲ ਹੋ ਗਈ ਗੱਗੀ, ਤੈਨੂੰ ਕਿਸੇ ਨੇ ਸਿਆਣਾ ਨਹੀਂ ਕਹਿਣਾ ਅੱਜ ਤੋਂ ਬਾਅਦ।
ਅੱਜ ਪਿੰਡ ਖੋਜੇ ਮਾਜਰੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਗੁੰਡਾਗਰਦੀ ਤੇ ਉਤਰੀ ਹੋਈ ਹੈ ਤੇ ਇਸ ਪਿੰਡ ਦੇ ਸਰਪੰਚ ਨੇ ਸਾਡੇ ਯੂਥ ਕਨਵੀਨਰ ਨੂੰ ਬਹੁਤ ਗਲਤ ਸ਼ਬਦਾਵਲੀ ਵਰਤੀ ਹੈ ਤੇ ਪ੍ਰਸ਼ਾਸਨ ਵੀ ਪੂਰਾ ਧੱਕਾ ਕਰ ਰਿਹਾ। ਸਾਡਾ ਕਨਵੀਨਰ ਇੰਨੀ ਬੇਇੱਜ਼ਤੀ ਮੰਨਿਆ, ਉਹ ਦੇਖੋ ਉੱਪਰ ਚੜਿਆ, ਕਹਿੰਦੀ ਥੱਲੇ ਆ ਜਾ, ਇੰਨੀ ਗੁੰਡਾਗਰਦੀ ਕਰੀ ਹੈ, ਧੱਕੇ ਮਾਰੇ ਨੇ। ਅਸੀਂ ਤੇ ਆ ਜਿਹੜਾ ਭਾਜਪਾ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਲਗਾਤਾਰ ਸਾਡੇ ਤੇ ਅਤਿਆਚਾਰ ਕਰਦੀ ਆ ਰਹੀ ਆ, ਪਹਿਲਾਂ ਚੰਬੂ ਥਾਣੇ ਦੇ ਮੂਹਰੇ ਸਾਡੇ ਨੌਜਵਾਨ ਦੇ ਲੱਤਾਂ ਤੋੜੀਆਂ, ਪਰ ਇਹ ਸਰਕਾਰ ਸਮਝ ਲਵੇ, ਤੁਸੀਂ ਲੱਤਾਂ ਤੋੜ ਸਕਦੇ ਆ, ਤੁਸੀਂ ਗਰਦਨਾਂ ਸਾਡੀਆਂ ਤੋੜ ਸਕਦੇ ਆ, ਪਰ ਸਾਡੀਆਂ ਜ਼ਮੀਰਾਂ ਨੂੰ ਅੰਦਰ ਡੱਕ ਨਹੀਂ ਸਕਦੇ। ਤੁਹਾਡੇ ਹੱਥ 'ਚ ਪਾਵਰ ਹੈ ਆ, ਤੁਸੀਂ ਸੱਤਾ ਦੇ ਵਿੱਚ, ਪਰ ਇਹ ਸਦਾ ਨਹੀਂ ਰਹਿਣੀ। ਔਰ ਇਹ ਐਮਐਲਏ ਨੇ ਆਉਣਾ ਰਾਏ ਨੇ, ਪਰ ਸਾਡਾ ਵਿਰੋਧ ਹੈ, ਸਖਤ ਸ਼ਬਦਾਂ ਦੇ ਵਿੱਚ ਵਿਰੋਧ ਹੈ, ਕਿਉਂਕਿ ਸਾਡੇ ਯੂਥ ਕਨਵੀਨਰ ਨੂੰ ਐਮਐਲਏ ਸਾਹਿਬ ਨੇ ਪਹਿਲਾਂ ਵੀ ਬਹੁਤ ਮੰਦਾ ਚੰਗਾ ਬੋਲਿਆ ਤੇ ਅੱਜ ਸਰਪੰਚ ਸਾਹਿਬ ਨੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਤੇ ਬੀਕੇਯੂ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪੂਰੇ ਵਰਕਰ ਤੇ ਸੂਬਾ ਪ੍ਰਧਾਨ ਸਾਹਿਬ ਜਸਵੀਰ ਸਿੰਘ ਸਿੱਧੂਪੁਰ ਸਾਡੇ ਵਿੱਚ ਖੜੇ ਨੇ। ਪ੍ਰਧਾਨ ਜੀ।
ਮੈਂ ਜਸਵੀਰ ਸਿੰਘ ਸਿੱਧੂ, ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ। ਸਾਡੇ ਅੱਜ ਇੱਥੇ ਆਪ ਸਰਕਾਰ ਦੇ ਐਮਐਲਏ ਲਖਵੀਰ ਰਾਏ ਜੀ ਪਹੁੰਚ ਰਹੇ ਹਨ, ਜਦ ਕਿ ਸਾਡਾ ਪਿੰਡ ਬਹੁਤ ਗਿਣਤੀ ਵਿਰੋਧ ਕਰ ਰਿਹਾ ਉਸਦਾ, ਕਿਉਂਕਿ ਇਹ ਜਿਹੜੀ ਸਰਕਾਰ ਹੈ ਇਹ ਕਹਿ ਕੇ ਨੇ ਕਿਹਾ ਕੁਛ ਸੀ, ਇਹ ਕਰ ਕੁਛ ਰਹੀ ਹੈ। ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਲੱਗੇ ਹੋਏ ਦੋ ਧਰਨੇ ਜਿਹੜੇ ਉਹ ਉਖੇੜੇ ਨੇ, ਉਹਦਾ ਅਸੀਂ ਅੱਜ ਵਿਰੋਧ ਕਰਦੇ ਹਾਂ। ਪੁੱਛਦੇ ਹਾਂ ਸਾਡੀਆਂ ਟਰਾਲੀਆਂ ਕਿੱਥੇ ਗਈਆਂ, ਸਾਡੇ ਲੰਗਰ ਦਾ ਸਮਾਨ ਕਿੱਥੇ ਗਿਆ। ਇਹ ਜਿਹੜੀ ਸਰਕਾਰ ਇਹ ਕਹਿੰਦੀ ਅਸੀਂ ਨਵਾਂ ਕਰਾਂਗੇ, ਇਹਨਾਂ ਨੇ ਨਵਾਂ ਹੀ ਕਰਿਆ। ਉਹਨਾਂ ਸਰਕਾਰਾਂ ਨੇ ਸਾਡੀਆਂ ਕਦੇ ਟਰਾਲੀਆਂ ਨਹੀਂ ਸੀ ਚੋਰੀ ਕਰੀਆਂ, ਇਹ ਟਰਾਲੀਆਂ ਨੇ ਸਾਡਾ, ਇਹ ਸਰਕਾਰ ਨੇ ਸਾਡਾ ਸਾਰਾ ਸਮਾਨ ਚੋਰੀ ਕਰਿਆ, ਟਰਾਲੀਆਂ ਚੋਰੀ ਕਰੀਆਂ ਨੇ। ਇਹ ਸਰਕਾਰ ਟਰਾਲੀ ਚੋਰ ਸਰਕਾਰ ਹੈ, ਇਹ ਸਾਬਤ ਹੋ ਗਈ ਹੈ। ਇਹਦੇ ਵਿੱਚ ਕੋਈ ਕਮੀ ਨਹੀਂ ਹੈ, ਕੋਈ ਹੱਦ ਨਹੀਂ ਹੈ। ਇਹ ਟਰਾਲੀ ਚੋਰ ਸਰਕਾਰ ਹੈ ਜਿਹੜੀ ਅੱਜ ਆਉਣ ਲੱਗੀ। ਅਸੀਂ ਇਹਨਾਂ ਤੋਂ ਇਹੀ ਕੁਐਸਚਨ ਕਰਨੇ ਨੇ ਜੋ ਸਾਡੀਆਂ ਟਰਾਲੀਆਂ ਕਿੱਥੇ ਗਈਆਂ, ਜਿਹੜੀਆਂ ਟਰਾਲੀਆਂ ਇਹਨਾਂ ਨੇ ਸਾਡੇ ਉੱਥੋਂ ਚੋਰੀ ਕਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹੀ ਅਸੀਂ ਸਵਾਲ ਕਰਦੇ ਹਾਂ ਜਿਹੜੇ ਇਹ ਸਾਨੂੰ ਕਰ ਨਹੀਂ ਦੇ ਰਹੇ।
ਅੱਜ ਜਿਹੜਾ ਇੱਥੇ ਲਖਵੀਰ ਰਾਏ ਆਮ ਆਦਮੀ ਪਾਰਟੀ ਦਾ ਐਮਐਲਏ, ਉਹਨੇ ਆਉਣਾ ਸੀ। ਸੋ ਉਹ ਜਿਹੜੀ ਪ੍ਰਸ਼ਾਸਨ ਨਾਲ ਰਲ ਕੇ ਜਿਹੜੀ ਪਿੰਡ ਦੀ ਪੰਚਾਇਤ ਹੈ ਉਹ ਗੁੰਡਾਗਰਦੀ ਤੇ ਉਤਰੀ ਹੋਈ ਹੈ ਤੇ ਇਹ ਚਾਹੁੰਦੇ ਨੇ ਵੀ ਆਵਾਜ਼ ਨੂੰ ਜਿਹੜਾ ਕਿਸਾਨਾਂ ਦੀ ਆਵਾਜ਼ ਨੂੰ ਜਿਹੜਾ ਦੱਬਣਾ ਚਾਹੁੰਦੇ ਆ, ਉਹ ਐ ਦੱਬ ਨਹੀਂ ਸਕਦੇ। ਸੋ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪੁਰਜ਼ੋਰ ਜਿਹੜਾ ਵਿਰੋਧ ਪ੍ਰਦਰਸ਼ਨ ਜਿਹੜਾ ਇੱਥੇ ਪਿੰਡ ਖੋਜੇ ਮਾਜਰਾ ਦੇ ਵਿੱਚ ਕੀਤਾ ਜਾ ਰਿਹਾ।
ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਤਰੀਕੇ ਦਾ ਅਸੀਂ ਨਹੀਂ ਚਾਹੁੰਦੇ ਟਕਰਾਅ ਹੋਵੇ, ਪਰ ਜੇ ਇਹ ਜਿਹੜੀ ਗੁੰਡਾ ਸਰਕਾਰ ਹੈ, ਜੇ ਇਹ ਕਰੂਗੀ ਤਾਂ ਅਸੀਂ ਵੀ ਜਿਹੜਾ ਉਹ ਫਿਰ ਭਿੜਨ ਲਈ ਤਿਆਰ ਆ। ਸੋ ਆਪ ਕਿਸੇ ਵੀ ਤਰੀਕੇ ਦੇ ਨੁਮਾਇੰਦੇ ਜਿਹੜੇ ਇਹ ਆਉਂਦੇ, ਇਹਨਾਂ ਨੂੰ ਘੇਰੋ, ਇਹਨਾਂ ਨੂੰ ਸਵਾਲ ਕਰੋ।
ਸਾਡਾ ਪ੍ਰਧਾਨ ਹੈ, ਪੁੱਛੋ ਉਹਨਾਂ ਨੂੰ, ਪੁੱਛੋ ਉਹਨਾਂ ਨੂੰ, ਅਨਾਉਂਸਮੈਂਟ ਕਰਦਾ ਫੜਿਆ।
ਜਦ ਅਨਾਉਂਸਮੈਂਟ ਕਰਦੇ ਨੇ, ਗੱਗੀ ਫੜਿਆ ਕਿ ਨਹੀਂ ਫੜਿਆ?
ਪ੍ਰਧਾਨ ਜੀ ਨੂੰ ਬੁਲਾ ਲਓ।
ਉਹਦੀ ਸ਼ਰਟ ਦੇ ਬਟਨ ਦੇਖੋ।
ਕੋਈ ਗੱਲ ਨਹੀਂ। ਮੈਂ ਕੋਈ ਨਹੀਂ, ਕੋਈ ਨਹੀਂ।